ਸਤਿ ਸ੍ਰੀ ਅਕਾਲ ਵੀ ਮਿੱਤਰੋ, ਕੀ ਹਾਲ ਚਾਲ ਹੈ? ਕਾਇਮ ਹੋ ਸਾਰੇ? ਜਾਨਵਰ ਸੈੱਟ ਆ ਸਾਰਿਆਂ ਦੇ, ਘਰ ਪਰਿਵਾਰ ਵਧੀਆ। ਤੇ ਦੇਖੋ ਧੁੰਦ ਬਾਈ ਅੱਜ ਫੇਰ ਆ ਗਈ। ਆ ਬੱਲਬ ਬੰਦੇ ਨਹੀਂ ਕਰਿਆ, ਪਹਿਲਾਂ ਬੱਲਬ ਬੰਦ ਕਰਾਂ। ਤੇ ਕਾਕਟੇਲ ਉੱਧਰ ਹੈ, ਕਬੂਤਰ ਹਲੇ ਬੰਦ ਨੇ, ਪਾਊ ਨਹੀਂ, ਉਹ ਪੈਡ ਕਰ ਰਹੇ ਨੇ। ਆਹ ਦੇਖੋ, ਆਹ ਉੱਧਰ ਲੱਗੇ ਹੋਏ ਨੇ। ਆਹ ਕਰਤੀ ਪੈਡ, ਹੋ ਗਈ ਰੈਡੀ। ਤੇ ਉੱਪਰ ਜਾ ਕੇ ਦਿਖਾਊਂਗਾ ਤੁਹਾਨੂੰ। ਉਹ ਤੋਂ ਪਹਿਲਾਂ ਆਪਾਂ ਕਬੂਤਰਾਂ ਲਈ ਮੱਕੀ ਦਾ ਟੋਟਾ ਦੇਖੀਏ, ਮੱਕੀ ਦੇ ਹਾਂ ਦਲੀ ਹੋਈ ਮੱਕੀ ਮੰਨ ਲਓ। ਤੇ ਚਲੋ ਚੱਲਦੇ ਆਂ, ਪਹਿਲਾਂ ਯਾਦ ਵੀਰੇ ਨੂੰ ਆ ਜਾਣ ਦੋ। ਪਹੁੰਚ ਗਏ ਬਾਈ ਅੱਬਾ ਖਮਾਣੋ ਸਿੱਧਾ ਜੋਤ ਦੇ ਸਕੂਲ ਚ, ਸੈਂਟ ਜੋਸਫ। ਹੈ ਹੈ ਜੋਤ, ਬਾਏ ਬਾਏ ਕਰ ਗੋਗੀ ਨੂੰ, ਗੋਗੀ ਨੂੰ ਬਾਏ ਬਾਏ ਕਰ। ਹਾਂ, ਵੈਰੀ ਗੁੱਡ। ਤੇ ਚੱਲ ਹੁਣ ਫਿਰ ਛੱਡੀਏ ਤੈਨੂੰ। ਉਹ ਜਾ ਰਿਹਾ ਵੀ ਜੋਤ, ਖੜਦੇ ਵੀਰੇ, ਅੰਦਰ ਗਏ ਤੇ ਚੱਲਦੇ ਆ। ਇੱਧਰ ਨੂੰ ਜਾਂਦਾ।
ਹੁਣ ਇੱਧਰ ਲੰਘ ਗਿਆ ਅੱਜ, ਇੱਧਰ ਵੀ ਕੁੰਡਾ ਲੱਗਿਆ।
ਹਾਂ ਠੀਕ ਆ, ਸਮਾਨ ਲੈ ਲਿਆ ਵੀ ਸਾਰਾ, ਹੁਣ ਆਪਾਂ ਜਾ ਰਹੇ ਆ ਘਰ ਨੂੰ। ਸਮਾਨ ਦੇਖ ਲਓ, ਸਬਜ਼ੀਆਂ ਸੁਬਜ਼ੀਆਂ, ਕਿਉਂਕਿ ਕਬੀਲਦਾਰੀ ਬਾਈ, ਕਬੀਲਦਾਰੀਆਂ ਬਹੁਤ ਨੇ ਸਾਨੂੰ। ਤੇ ਚੱਲਦੇ ਆ ਹੁਣ ਆਪਾਂ ਘਰ ਨੂੰ, ਦੇਖੀਏ ਕਬੂਤਰ ਜਾ ਕੇ ਤੇ ਦੇਖੀਏ ਮਿਸਤਰੀ ਕਿਆ ਕਰਦਾ। ਲਓ ਬਾਈ ਰੇਤਾ ਹੋਰ ਆ ਗਿਆ ਆਪਣਾ, ਇੱਕ ਛੋਟਾ ਖੁੱਡਾ ਹੋਰ ਬਣਾਉਣਾ ਆਪਾਂ ਨੇ। ਦੇਖੋ ਓਕੇ ਆ। ਆਪਾਂ ਪਹੁੰਚ ਗਏ ਵੀ ਚਾਹ ਲੈ ਕੇ ਕੋਠੇ ਤੇ, ਉਹ ਤੋਂ ਬਾਹਰ ਜਾਣਾ ਆਪਾਂ ਕ੍ਰਿਕਟ ਖੇਡਣ। ਠੀਕ ਹੈ, ਪੀ ਲਓ ਚਾਹ ਬਾਈ।
ਉਹ ਖਮਾਣੋ ਗਏ ਸੀ, ਲਿਆਉਂਦੇ ਸਮਾਨ ਮੇਰੇ ਵਾਲਾ ਫਿਰ।
ਨਾ ਕਿਹੜਾ
ਦੋ ਜਗਟਾਂ ਕਿਹਾ ਤਾਂ ਮੈਂ ਨਾਲੇ।
ਦੋ ਜਟਕਾ ਕਿ ਜੈਕਟਾਂ?
ਹਾਂ, ਜਗਟਾਂ ਹੈਗਾ ਬੜਾ ਭੂਰਾ
ਜਟਕਾਂ ਹਾਂ। ਉਹ ਆਪਣੇ ਆਪਣੇ ਉਹ ਤੋਤੇ ਤੋਤੇ ਨੂੰ ਕਿਆ ਕਹਿੰਦੇ ਆ? ਤੋਤਾ ਕਿਆ ਆਉਣਾ, ਕਿਹੜਾ ਉਹ?
ਤੋਤਾ ਹੀ ਆ, ਤੋਤਾ ਆ ਤੂੰ।
ਨਾ ਨਾ ਕਿਹੜਾ ਨਾਂ ਦੱਸ ਉਹਦਾ, ਸਾਲਿਆ ਨਾਂ ਦੱਸ, ਨਸਲ ਕਿਹੜੀ ਆ ਉਹਦੀ?
ਮੈਂ ਪਤਾ ਨਾ ਭੁੱਲ ਗਿਆ ਯਾਰ, ਨਾ ਭੁੱਲ ਗਈ ਆ। ਕੋਕਟੇਲ ਕੋਕਟੇਲ ਆ।
ਕਿਹੜੀ? ਕੋਕਟੇਲਾ। ਪਹਿਲਾਂ ਕੋਕ ਕੋਕਲੇਟੇ ਕਹੀ ਗਿਆ।
ਇਹ ਕਿਹੜਾ ਕੋਕਟੇਲ ਆ
ਆਹ ਦੇਖ ਲਓ ਬਈ, ਪਾਣੀ ਲੱਗ ਰਿਹਾ ਕੰਧ ਨੂੰ। ਓਕੇ ਆ।
ਉਹ ਰੇਤਾ ਕਹਿੰਦਾ ਕਹਿੰਦਾ।
ਤੇ ਖੁੱਡਾ ਤੁਹਾਨੂੰ ਫਾਈਨਲ ਦਿਖਾਉਣਾ, ਰੁਕ ਜਾਓ। ਛਤਰੀਆਂ ਵੀ ਉੱਪਰੇ ਰੱਖ ਲੀਆਂ, ਖੁੱਡਾ ਦਿਖਾ ਦੇਵਾਂ ਹੁਣ ਤੁਹਾਨੂੰ ਫਾਈਨਲ ਦੋਏ। ਦੇਖੋ ਤਾਂ ਓਕੇ ਰਿਪੋਰਟ ਹੈ, ਠੀਕ ਹੈ। ਤੇ ਇੱਧਰਲਾ ਵੀ ਦੇਖ ਲਓ ਹੁਣ, ਓਕੇ ਹੈ। ਹਲੇ ਥੋੜਾ ਜਿਹਾ ਗਿੱਲਾ ਏ ਨਾ, ਉਹਦੇ ਕਰਕੇ ਹਲੇ ਬੱਚੇ ਛੱਡਣੇ ਨਹੀਂ ਆਪਾਂ ਨੇ। ਆ ਪੰਤਾਲਾ ਦੇਖ ਲਓ, ਪੰਤਾਲਾ ਕਰਤਾ ਫਿੱਟ। ਤੇ ਆ ਇੱਥੇ ਪੇਂਟ ਪੂੰਟ ਹੋਏ ਤੇ ਆ ਸਾਫ਼ ਕਰ ਦੇਣਾ ਆਪਾਂ। ਪੇਂਟ ਹੋਏ ਤੋਂ ਬਾਅਦ ਸਾਰਾ ਕੰਮ ਫਾਈਨਲ, ਵਿੱਚ ਪਰਾਲੀ ਦਾ ਟੋਕਾ ਵਿਛਾਏ ਤੋਂ ਬਾਅਦ ਬੱਚੇ ਲਿਆਉਣੇ ਆ ਉਹਦੇ ਸੁੱਕੇ ਤੇ ਐਨ ਉਹ ਫੱਟੀਆਂ ਲਾ ਕੇ। ਇਧਰੋਂ ਦੇਖ ਲਓ ਲੈ, ਠੀਕ ਆ, ਓਕੇ ਰਿਪੋਰਟ। ਤੇ ਚਲੋ ਹੁਣ ਚੱਲੀਏ ਆਪਾਂ ਗਰਾਊਂਡ 'ਚ, ਦੇਖਦੇ ਆਂ। ਮਸ਼ਕਰੀਆਂ ਹੱਦ ਆ ਨੌਜਵਾਨ। ਟੈਂ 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 ਅੱਬ ਇੱਕਣ ਛਤਰੀਆਂ ਲੱਗੀਆਂ ਚਾਹੀਦੀਆਂ ਦੇਖ, ਹਨਾ? ਦੇਖ ਲੈ ਕਿੱਡੇ ਕਿੱਡੇ ਬਾਂਸ ਨੇ। ਚਲੋ ਚੱਲਦੇ ਆਂ ਫਿਰ ਥੱਲੇ ਨੂੰ। ਹਾਂ, ਗੱਗੂ ਉਹ ਨਹੀਂ ਲਾਗੇ ਬਾਲ ਕਰਾਉਣ। ਸੁੱਖਾ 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 ਹੈ ਮੇਰੇ ਵੀਰਿਓ, ਖੜ ਜਾ, ਦੇਖੀ ਮੇਰੀ ਨਾ ਮਾਰੀ। ਚਲੋ ਵੀ ਖੇਲੀਏ ਆਪਾਂ ਘੰਟਾ ਕੁ, ਠੀਕ ਆ, ਉਹ ਤੋਂ ਬਾਅਦ ਮਿਲਦੇ ਆ। ਹੁਣ ਚੱਲੇ ਬਾਈ ਉੱਪਰ ਨੂੰ ਆਪਾਂ, ਆ ਗਏ ਗਰਾਊਂਡ 'ਚੋਂ ਥੱਕ ਹਾਰ ਕੇ। ਭਾਊ ਹੋ ਜਾਂਦਾ ਥੈਲਾ ਚੱਕੀ, ਨਵੇੜੀਏ ਕੰਮ ਜਿਹੜਾ ਮਾੜਾ ਮੋਟਾ ਰਹਿੰਦਾ। ਚੱਲਦੇ ਆ ਉੱਪਰ ਨੂੰ। ਉੱਪਰ ਕਿਹੜਾ ਚੜ੍ਹਨਾ ਸੌਖਾ ਸਾਲਾ, ਹਨਾ? ਹਾਂ, ਮੈਂ ਕਹਿੰਦਾ ਦਸ ਦਿਨ ਹੋ ਗਏ ਲਗਾਤਾਰ ਚੜ੍ਹਦਿਆਂ ਨੂੰ। ਇੱਥੇ ਰਲਾਉਣਾ ਕਿ ਉੱਪਰ?
ਨਾ ਜੀ ਨਾ, ਉੱਪਰ ਸੁੱਟਣਾ।
ਅੱਛਾ, ਉੱਪਰੇ।
ਹਾਂ, ਚੱਲ ਥੈਲੇ ਲਿਆ ਕੇ ਰੱਖਿਆ ਆਪਾਂ, ਥੈਲੇ ਵਿਛਾ ਲਾਂਗੇ ਥੱਲੇ।
ਅੱਛਾ ਲੈ, ਪੈੜ ਹੋ ਗਈ ਓਕੇ। ਹੁਣ ਦੇਖੋ ਕੰਧ ਲੈ, ਉੱਥੋਂ ਲੈ ਕੇ ਦੇਖੋ ਫਿਰ ਲੈ, ਤਿੰਨ ਹਿੱਸਿਆਂ 'ਚ ਪੈੜ ਹੋਈ ਹੈ। ਚਲੋ ਉੱਪਰ ਵੀ ਦਿਖਾਉਣਾ ਤੁਹਾਨੂੰ ਜਾ ਕੇ ਫਿਰ। ਲਾਗੇ ਵੀ ਪਾਣੀ ਲਾਉਣ ਕੰਧ ਨੂੰ ਕਰਾਂਗੇ ਇਹਨੂੰ। ਤੇ ਕਈ ਮੇਰੇ ਵੀਰ ਕਹੀ ਜਾਂਦੇ ਆ ਨਾ ਵੀ ਖੁੱਡਿਆਂ ਦੀ ਵਿਚਾਰਲੀ ਕੰਧ 'ਚ ਜਾਲੀ ਫਿੱਟ ਕਰਨੀ ਤੀ। ਵੀਰੇ ਜਾਲੀ ਸਾਨੂੰ ਵੀ ਪਤਾ ਫਿੱਟ ਕਰਨੀ ਸੀ, ਪਰ ਅਸੀਂ ਜਾਣ ਕੇ ਨਹੀਂ ਕਰੀ, ਕਿਉਂਕਿ ਕਬੂਤਰ ਕਬੂਤਰੀਆਂ ਤਾਂ ਅਲੱਗ-ਅਲੱਗ ਕਰਨੀ, ਇੱਕ ਦੂਜੇ ਨੂੰ ਦਿਖਣ ਨਹੀਂ ਦੇਣੇ। ਐਂ ਤਾਂ ਫੇਰ ਮਸਤ ਹੋਈ ਜਾਣਗੇ, ਉੜਨਗੇ ਕਿਵੇਂ ਬਾਜੀਆਂ 'ਚ ਪਹਿਲਾਂ ਐਂ ਦੱਸੋ, ਕਿਉਂਕਿ ਸਾਰੇ ਉੜਨੇ ਵਾਲੀ ਲੈ ਕੇ ਆਉਣੇ ਨੇ ਉੱਪਰ, ਲੰਡਰ ਫੰਡਰ ਕੋਈ ਨਹੀਂ ਵਾੜਨਾ ਇਹਨਾਂ 'ਚ, ਠੀਕ ਆ ਮੇਰਾ ਵੀਰ, ਤਾਂ ਕਰਕੇ। ਬਾਕੀ ਤੁਸੀਂ ਵੀ ਸਿਆਣੇ ਆ। ਤੇ ਜਿਹੜੇ ਹਫਤਾ ਪਹਿਲਾਂ ਪੈਸੇ ਗਿਰੇ ਤੇ ਉਹ ਪਏ ਨੇ, ਦੇਖੋ ਉਹ ਦੇਖੋ, ਇਹ ਉਹ ਦੇਖੋ ਉਹ ਪਏ ਨੇ। ਭਾਊ ਦੀ ਕਿਸਮਤ 'ਚ ਹੈ ਨਹੀਂ ਮੈਨੂੰ ਲੱਗਦਾ ਉਹ, ਜਾਂ ਨੂੰ ਗਿੱਲੇ ਗੁੱਲੇ ਹੋ ਕੇ ਪਾੜ ਜਾਣੇ। ਜੰਗਲਾ ਫੜ ਕੇ ਰੱਖੀ ਓਏ। ਪੌੜੀ ਲਮਕਾ ਲਈ ਥੱਲੇ ਕਿਆ ਲੱਗ ਗਈ ਉਹਨੂੰ? ਲੱਗ ਗਈ। ਫੜਾਂ ਵੀਰੇ ਮੈਂ ਫੜਾਂ
ਪੌੜੀ ਥੋੜੀ ਜਿਹੀ ਛੋਟੀ ਆ ਆਪਣੀ।
ਹੈ?
ਮੈਂ ਪੌੜੀ ਥੋੜੀ ਜਿਹੀ ਛੋਟੀ ਆ।
ਹੂੰ, ਆਜੂ ਸੈੱਟ।
ਚੱਲੇ ਆ ਜੀ ਥੱਲੇ ਨੂੰ ਹੁਣ।
ਨਾ ਨਾ, ਮੈਂ ਜੰਗਲੇ ਫੜ ਕੇ ਰੱਖੀ ਨਾ ਤੁਹਾਨੂੰ, ਮੈਂ ਤਾਂ ਹੀ ਕਹਿੰਦਾ ਵੀ ਰਿਸਕ ਵਾਲਾ ਕੰਮ ਨਾ ਕਰੋ ਭਾਈ।
ਲੈ।
ਹੋਰ ਤਾਂ ਦੂਜਾ ਚੱਕਣਾ ਚੱਬੀ ਵਾਲੇ ਸਾਹਮਣੇ।
ਠੀਕ ਆ ਬਸ ਹੁਣ।
ਹਾਂ, ਲੈ ਉਰੇ ਤੱਕ ਹੱਥ ਵੀ ਆਉਂਦਾ ਮੇਰਾ, ਲੈ।
ਹਾਂ ਠੀਕ ਆ ਠੀਕ ਆ। ਚੱਲ ਬਾਈ, ਪਹਿਲੀ ਵਾਰੀ ਆਪਾਂ ਆ ਛਤਰੀ ਬਾਂਸ ਵਾਲੀ ਖੜੀ ਕਰਨ ਲੱਗਿਆ ਉਹ ਖੱਡੇ 'ਚ। ਵੀਰਾ ਕਹਿੰਦਾ ਚੈੱਕ ਕਰਨੇ, ਮਿਸਤਰੀ ਸਾਹਿਬ ਕਹਿੰਦਾ ਮੇਰੀ ਜ਼ਿੰਮੇਵਾਰੀ ਹੈ, ਕਹਿੰਦਾ ਖੜਾ ਉਹ 'ਚ। ਤਿੰਨ ਦਿਨ ਹੋ ਗਏ ਉਹਨੂੰ ਪਾਏ ਨੂੰ, ਤੇ ਹੁਣ ਛਤਰੀ ਖੜੀ ਕਰਕੇ ਫਿਰ ਤੁਹਾਨੂੰ ਦਿਖਾਉਣਾ ਵੀ ਹਿਲਦਾ ਪੈਪ ਕਿਵੇਂ ਹੁੰਦਾ। ਦੇਖੋ ਬਾਈ, ਕਰਤੀਆਂ ਦੋਏ ਛਤਰੀਆਂ ਖੜੀਆਂ, ਓਕੇ ਆ, ਨਵੇਂ ਸਟੈਂਡਾਂ 'ਚ ਕਰਤੀਆਂ। ਦੇਖਦੇ ਹਾਂ ਹੁਣ ਵੀ ਸਟੈਂਡ ਸਟੂੰਡ ਹਿਲਦੇ ਤਾਂ ਨਹੀਂ, ਪਰ ਹਿੱਲਣਾ ਤਾਂ ਕਿਆ ਹੁਣ, ਕਿਉਂਕਿ ਬਜਰੀ ਪੱਕੀ ਪਾਈ ਹੋਈ ਹੈ ਨਾ, ਉਹਦੇ ਕਰਕੇ ਹਿੱਲਣਾ ਤਾਂ ਕਿਆ ਹੈ। ਬਈ ਛਤਰੀਆਂ ਤਾਂ ਉੱਕਣ ਚਾਹੀਦੀਆਂ। ਆਹ ਦੇਖੋ ਲਾਈਨ 'ਚ। ਤੇ ਭਾਊ ਆ ਗਿਆ। ਹਾਂ, ਥੱਲੋਂ ਆਇਆ ਹੁਣ ਸਾਲਾ, ਚਾਹ ਵੀ ਚੱਕ ਲਿਆਉਂਦਾ ਓਏ, ਤਰੀ ਹੋਈ ਆ। ਚੱਲ ਮੈਂ ਲੈ ਕੇ ਆਉਣਾ। ਕਬੂਤਰ ਖੋਲਤੇ ਬਾਈ ਆਪਾਂ ਨੇ, ਅੱਧਾ ਘੰਟਾ ਖੋਲਾਂਗੇ। ਉਹ ਦੇਖੋ ਦਾਣਾ ਪਾਣੀ ਚੁਗ ਰਹੇ ਨੇ, ਐਨ ਸੈੱਟ ਨੇ, ਓਕੇ ਨੇ ਕਬੂਤਰ। ਪਾਣੀ ਪਾਤਾ, ਜੈਸੇ ਕੁੰਡੀ 'ਚ ਵੀ ਪਾਣੀ ਪਾਤਾ ਤਾ, ਪਲਾਸਟਿਕ ਵਾਲੇ 'ਚ ਪਾਤਾ ਹਨਾ। ਠੀਕ ਆ। ਜੱਸਾ ਵੀ ਖਤਰੇ ਵਾਲੀ ਲੋਅਰ ਪਾ ਕੇ ਲਾਲ ਰੰਗ ਦੀ ਚੜ ਗਿਆ ਪਤੰਗ ਚੜਾਉਣ, ਪਤੰਗ ਆ ਉਹ ਚੜਦਾ। ਠੀਕ ਆ। ਭਾਊ ਵੀ ਲਾਲ ਰੰਗ, ਅੱਜ ਮੈਂ ਨਹੀਂ ਲਾਲ ਰੰਗ ਦਾ ਕੁਛ ਪਾਇਆ ਨਾ, ਨਹੀਂ ਮੇਰੀ ਵੀ ਕੋਟੀ ਲਾਲ ਹੀ ਹੁੰਦੀ ਆ ਕਈ ਵਾਰ। ਤੇ ਮਿਸਤਰੀ ਸਾਹਿਬ ਕਰ ਰਹੇ ਆ ਲਪਾਈ। ਆਹ ਦੇਖ ਲਓ, ਹੁਣ ਦੇਖੋ ਫੇ ਕਿੰਨਾ ਕੁ ਨੀਮ ਹੈ।
ਮੂੰਹ ਕਰ।
ਹੈਂ ਓਏ ਸਾਲਿਆ ਤੂੰ ਉਈਓ ਨਾ ਗੱਲਾਂ 'ਚ ਉਹ ਕ- ਪਾਈ ਪਾਈ ਚੱਲ ਮਿਸਤਰੀ ਨੂੰ। ਬਾਈ ਫੱਟੀਆਂ ਨੂੰ ਰੰਗ ਤਾਂ ਵੈਸੇ ਹੋਇਆ ਹੋਇਆ ਬੈਠਣੇ ਵਾਲੀਆਂ ਨੂੰ ਹਨਾ, ਆ ਜਿਹੜੀਆਂ ਕੋਰਾਂ ਤੇ ਰਹਿੰਦਾ ਨਾ, ਆਹ ਦੇਖੋ ਡਬਲ ਕੋਡ ਮਾਰਨੇ ਤੇ ਇਹ ਸਾਰੀਆਂ ਨੂੰ ਰਹਿੰਦਾ। ਤੇ ਆਪਾਂ ਮਾਰ ਦਈਏ ਰੰਗ, ਠੀਕ ਆ। ਇਹਨਾਂ ਨੂੰ ਵੀ ਤਿਆਰ ਕਰੀਏ, ਕੱਲ ਤੱਕ ਸੁੱਕ ਜਾਣਗੇ। ਰੰਗ ਰੁੰਗ ਦੇ ਡੱਬੇ ਸਾਰਾ ਕੁਝ ਚੱਕ ਕੇ ਲੈ ਕੇ ਚੱਲੀਏ ਆਪਾਂ ਥੱਲੇ, ਠੀਕ ਨੀ, ਕੰਮ ਨਿਬੇੜੀਏ। ਤੇ ਜੱਸੂ ਪਤੰਗ ਲਾ ਲਾ ਬਾਈ ਛੇਤੀ, ਪਤੰਗ ਲਾ ਕੇ ਨਿਬੇੜੀਏ ਕੰਮ। ਦੇਖ ਕਿੱਥੇ ਲਾਈ ਫਿਰਦਾ। ਚਲੋ ਬਾਈ ਮੈਂ ਕਰ ਲਾਂ ਰੰਗ, ਠੀਕ ਹੈ, ਉਹ ਤੋਂ ਬਾਅਦ ਮਿਲਦੇ ਆਂ। ਜੱਸਾ ਲਾਤਾ ਕੰਮ, ਚਕਾਤੀ ਜੱਸੇ ਨੂੰ ਕਹੀ ਦੇ ਮਸਾਲਾ ਪਾਵਾ ਕੇ। ਹੋ ਕਿੰਨਾ ਕੰਮ ਹੋ ਗਿਆ
ਜਾ ਬਈ ਕੋ।
ਮਿਸਤਰੀ ਸਾਹਿਬ, ਕਿੰਨਾ ਕੰਮ ਹੋ ਗਿਆ? ਠੀਕ ਆ, ਓਕੇ ਆ। ਫੱਟੀਆਂ ਨੂੰ ਕਰਤਾ ਭਾਈ ਰੰਗ, ਚਮਕਦੀਆਂ ਦੂਰੋਂ ਹੀ
ਮਿਸਤਰੀ ਨੂੰ ਆਹੀ ਪਾ ਪਾ ਲਈ ਜਾਣਾ, ਆਹੀ ਪਾ ਪਾ ਲਈ ਜਾਣਾ ਮਿਸਤਰੀ।
ਹੈ। ਆ ਨਿਰਾ ਹੈ ਸਾਲਿਆ, ਸੀਮੈਂਟ ਦਾ ਆਪਣਾ ਖਰਾਬ ਹੋਣਾ, ਕੰਮ ਖਰਾਬ ਕਰੇਗਾ। ਹੈ ਅਕਲ ਦੇਖ ਲੈ ਇਹਦੀ, ਗਿੱਟਿਆਂ ਗਿੱਟਿਆਂ 'ਚ ਵੀ ਨਹੀਂ, ਗਿੱਟਿਆਂ ਤੋਂ ਵੀ ਦੂਰ ਹੈ ਤੁਰੀ ਫਿਰਦੀ ਆ ਕਿਤੇ ਬੂਟਾਂ ਬਾਟਾਂ 'ਚ।
ਗੱਟਿਆਂ ਜਾ ਵੀਰੇ। ਇਹ ਤਾਂ ਉਂਗਲੀਆਂ ਜਾਂ ਪੈਰਾਂ ਦੀ।
ਹਾਂ ਹੁਣ ਆ ਗਏ ਬਾਈ ਆਪਾਂ ਮੋਟਰ ਤੇ ਗੇੜਾ ਮਾਰਨ, ਤੇ ਕਣਕ ਦੇਖ ਲਈਏ। ਠੰਡ ਬਾਈ ਬਹੁਤ ਹੈ, ਮੈਂ ਕਹਿੰਦਾ ਠੰਡ ਨੇ ਤਾਂ ਹਨੇਰੀ ਲਿਆਂਦੀ ਪਈ ਐ ਐਤਕੀ। ਤੇ ਗੇੜਾ ਮਾਰ ਕੇ ਕਣਕ ਕੁਣਕ ਕਰ ਜੀਏ ਚੈੱਕ, ਠੀਕ ਹੈ, ਫੇਰ ਦਿਖਾਉਂਦੇ ਆ ਤੈਨੂੰ ਕਣਕ। ਪਹੁੰਚ ਗਏ ਬਈ ਮੋਟਰ ਤੇ, ਦੇਖੋ ਤਾਂ ਫਿਰ ਓਕੇ ਆ ਕਣਕ, ਲੈ ਐਨ ਓਕੇ ਆ ਨਾ। ਜੱਸੂ ਆ ਉਹ ਆ ਰਿਹਾ ਮੋਟਰ ਤੋਂ ਤੁਰ ਕੇ। ਧੁੰਦ ਦੇਖ ਲਓ, ਅੱਜ ਤਾਂ ਸਾਰਾ ਦਿਨ ਸੂਰਜ ਨਹੀਂ ਨਿਕਲਿਆ, ਕੱਲ ਤਾਂ ਮਾੜਾ ਜਿਹਾ ਚਮਕਿਆ ਤਾਂ। ਤੇ ਚਲੋ ਹੁਣ ਆਪਾਂ ਚੱਲਦੇ ਆਂ, ਠੀਕ ਆ। ਆਪਾਂ ਪਹੁੰਚ ਗਏ ਬਾਈ ਹੁਣ ਕਬੂਤਰਾਂ। ਉਹ ਲਾਈਟ ਤਾਂ ਹੈ ਨਹੀਂ, ਚਿੱਤੜਾਂ 'ਚ ਪਲੱਗ ਲਾਏਗਾ? ਹਾਂ ਚੱਕੀ ਜਾਂ ਨਾਲੇ ਉੱਥੇ ਤੈਂ ਦੇਖਿਆ ਨਹੀਂ ਵੀ ਰੋਟੀ ਕਾਹਦੇ ਨਾਲ ਪਕਾਉਣ ਲੱਗੇ ਹੋਏ ਨੇ? ਹਾਂ ਐਂ ਚੱਕੀ ਜਾਂਦਾ ਹਲਾ। ਦੇਖ ਪਹਿਲਾਂ ਕਬੂਤਰ ਓਕੇ ਰਿਪੋਰਟਾਂ ਨੇ, ਬਚਿਆਂ ਨੂੰ ਦੇਖ ਲੈ ਚੋਗਾ ਮਿਲਿਆ ਹੋਇਆ ਹੈ।
ਲਾਵਾਂ ਧੱਕਾ?
ਨਾ ਇੱਥੇ ਲਾਓ।
ਇਹ ਖੜਾਉਣਾ ਹਲੇ?
ਆ ਮੈਂ ਸਾਹਮਣੇ ਗੱਲ।
ਅੱਛਾ, ਇੱਕ ਮਿੰਟ ਬਾਈ, ਹੱਥ
ਆ ਪਨੀਆਂ ਥੋੜੀ ਪਰ ਰੱਖ ਲਿਓ, ਯਾਦ ਨਹੀਂ ਹੈਗੀਆਂ।
ਕਿ ਅਚਾਰ ਲੈ ਕੇ ਆਉਣਾ?
ਨਾ ਹਰਾ ਲੈਣ ਜਾ ਕੇ।
ਇਧਰ ਰੱਖ ਲਿਆਉਂਗੇ ਬਾਈ, ਤੈਨੂੰ ਜਵਾਬ ਹੈ। ਹਾਂ, ਇਹ ਵਜਨ ਤਾਂ ਫੁੱਲ ਹੈ ਚੋਕਾ। ਉਹਨੂੰ ਦੇਖ, ਉਹ ਚੱਲ ਕਬੂਤਰ ਬੈਠਾ ਉਹਦੇ ਪਰ, ਹਨਾ?
ਹਾਂ, ਉੱਥੇ ਹੀ।
ਬਸ ਠੀਕ ਆ, ਓਕੇ ਆ ਸਾਰੇ। ਇਹਨੂੰ ਦੇਣੇ ਵਾਲੀ ਦਵਾਈ ਓਏ, ਇਹਨੂੰ ਫੜ ਸ਼ਾਖੇ ਨੂੰ, ਉਹ ਸ਼ਾਖੀ ਨੂੰ ਫੜ, ਟਿੱਕੀਆਂ ਵਾਲੀ ਨੂੰ, ਉਹ ਉਹਨੂੰ ਫੜ ਲਾਲ ਚੀਨੀ ਨੂੰ।
ਹਾਂ ਯਾਰ। ਨਹੀਂ, ਉਹਦਾ ਅੰਡਿਆਂ ਨੂੰ ਬੈਠੇ।
ਆਂਡਿਆਂ ਨੂੰ ਤਾਂ ਬੈਠੀ ਆ, ਉਹਨੂੰ ਦੇ ਦਈਏ ਗੋਲੀ।
ਹਾਂ।
ਤੇ ਇੱਧਰ ਬਾਕੀ ਸਾਰੇ ਸੈੱਟ ਨੇ, ਹਨਾ? ਬੱਚਾ ਉਹ ਬੈਠਾ ਥੱਲੇ, ਉਹਨੂੰ ਵੀ ਫੜ, ਉਹਦੇ ਪੂਰੇ ਬੋਟੇ ਵਾਲਾ, ਉਹ ਟੂਸਿਆਂ ਵਾਲੇ ਨੂੰ ਵੀ ਫੜ, ਉਹ ਰੱਤੇ ਨੂੰ ਵੀ ਫੜ, ਪੰਜ ਛੇ ਨੂੰ ਫੜ ਲਾ। ਆ ਲੈ ਫੜ, ਫੋਨ ਲੈ ਲਾ, ਦੂਏ ਫੋਨ ਨਾਲ ਦੇਖ ਲਈ, ਠੀਕ ਹੈ?
ਠੀਕ।
ਇੱਕ ਇੱਕ ਕਰਕੇ ਲਿਆ, ਮੈਂ ਗੋਲੀਆਂ ਲੈ ਕੇ ਆਉਣਾ ਅੰਦਰ ਨੂੰ। ਤੇ ਚਲੋ ਬਾਈ, ਦਈਏ ਆਪਾਂ ਪਹਿਲਾਂ ਦਵਾਈ ਦੇ ਦਈਏ, ਠੀਕ ਹੈ, ਬੱਚਿਆਂ ਨੂੰ, ਕਿਉਂਕਿ ਠੰਡ ਆ ਯਾਰ, ਠੰਡ ਹੁਣ ਕਰ ਵੀ ਕੀ ਸਕਦੇ ਆ ਨਾ। ਮੈਂ ਜਿੰਨਿਆਂ ਤੋਂ ਵੀ ਪੁੱਛਿਆ ਪਿੰਡ ਵੀ, ਸਾਰਿਆਂ ਨੇ ਕਿਹਾ ਬਾਈ ਵੀ ਕਬੂਤਰ ਹੱਡੀ ਲੱਗੀ ਜਾਂਦੀ ਹੈ ਠੰਡ ਕਰਕੇ। ਤੇ ਬਾਕੀ ਕੋਈ ਕਰਦੇ ਆ ਇਲਾਜ, ਕੋਈ ਚੱਕਰ ਨਹੀਂ, ਐਡੀ ਕੋਈ ਸੀਨ ਨਹੀਂ ਹੈਗਾ। ਆ ਟੈਰਾਮਾਈਸਿਨ ਦੇ ਦਈਏ, ਠੀਕ ਹੈ, ਇਹਨਾਂ ਨੂੰ। ਲਿਆ ਵੀ ਜੱਸੇ, ਦੋਨੇ ਫੜ ਲੈ। ਹੱਡੀ ਨਹੀਂ ਲੱਗੀ ਹੋਈ ਵਾਲੀ?
ਨਹੀਂ, ਅੱਡੀ ਨਹੀਂ ਆਈ।
ਠੀਕ ਆ, ਚਲੋ ਮੈਂ ਕਰਾਂ। ਸਾਰੇ ਕਬੂਤਰ ਹੋ ਗਏ ਬਾਈ ਰੈਡੀ, ਐਨ ਓਕੇ ਆ, ਕੋਈ ਕੋਈ ਬਾਹਲਾ ਤੰਗੀ ਪਰੇਸ਼ਾਨੀ ਵਾਲੀ ਗੱਲ ਨਹੀਂ। ਲਓ ਸਾਰੇ ਬੱਚੇ ਬੁੱਚੇ ਜਿਹੜੇ ਮਾੜੇ ਮੋਟੇ ਲੱਗਦੇ ਤੇ ਜੈਸੇ ਫਲੈਸ਼ ਮਾਰ ਅੰਦਰ, ਸਾਰਿਆਂ ਨੂੰ ਦੇਤੀ ਦਵਾਈ, ਐਨ ਬੈਠੇ ਨੇ ਆਪਣਾ ਟਿਕਾਣੇ, ਠੀਕ ਹੈ। ਓਕੇ ਰਿਪੋਰਟਾਂ। ਤੇ ਚਲੋ ਫਿਰ ਹੁਣ ਆਪਾਂ ਆ ਗਏ। ਬੈਠਾ ਵਾਲਾ ਚਿਤੜੇ ਜਿਹੀ ਗੱਡੀ ਕਹੇ ਹਲਾਈ ਇਹਨੂੰ ਨਹੀਂ ਰਿਹਾ ਪਰ।
ਹਾਂ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਚਲੋ ਬਾਈ, ਹੁਣ ਆਪਾਂ ਡਿਊਟੀ ਤੇ ਦੁੱਧ ਪਾਈਏ, ਠੀਕ ਹੈ। ਚੱਲੇ ਬਾਈ ਆਪਾਂ ਡਿਊਟੀ ਤੇ, ਠੀਕ ਹੈ। ਚੱਲਦੇ ਆ, ਪਹਿਲਾਂ ਦੁੱਧ ਪਾਈਏ, ਉਦੋਂ ਬਾਅਦ ਚ ਦੇਖਦੇ ਆ ਕਿਆ ਕਰਨਾ, ਠੀਕ ਹੈ। ਹਾਲੇ ਲਾਈਟ ਨਹੀਂ ਆਈ, ਚਲੋ ਚੱਲਦੇ ਆ। ਹੁਣ ਆਪਾਂ ਚੱਲੀਏ ਬਾਈ ਸਕੂਟਰੀ ਦੀ ਟੈਂਕੀ ਫੁੱਲ ਕਰਾਉਣ। ਤੁਹਾਨੂੰ ਪਤਾ ਤੇਲ ਬੰਦ ਹੋਇਆ ਹੋਇਆ ਤਾਂ ਉਹਦੇ ਕਰਕੇ ਤੇਲ ਵੀ ਘੱਟ ਹੈ। ਚਲੋ ਟੈਂਕੀ ਫੁੱਲ ਕਰਾ ਕੇ ਘਰ ਆ ਕੇ ਮਿਲਦੇ ਆ। ਆ ਗਏ ਬਾਈ ਘਰ, ਭਾਊ ਦੀ ਦਵਾਈ ਭਾਊ ਨੂੰ ਦੇ ਦਈਏ ਆਪਾਂ, ਠੀਕ ਆ ਭਾਊ?
ਠੀਕ ਹੈ ਜੀ।
ਲੋ ਜਾ।
ਨਾ ਜਾ।
ਐਹ ਐਹ ਭਾਊ ਦਾ ਕੰਮ ਫਾਈਨਲ ਕਰਨ ਤੋਂ ਬਾਅਦ ਆਪਾਂ ਆ ਗਏ ਬਾਈ ਕਬੂਤਰਾਂ ਵੱਲ। ਕਬੂਤਰਾਂ ਨੂੰ ਗਰਮ ਪਾਣੀ ਪਾ ਦਈਏ। ਦਾਣੇ ਆਪਾਂ ਟਰੇ ਕਿੱਥੇ ਇੱਕ ਉਹ ਪਈ ਆ, ਇੱਕ ਟਰੇ 'ਚ ਦਾਣੇ ਪਾਉਣੇ ਆ, ਬਾਹਲੇ ਦਾਣੇ ਪਾਉਣੇ ਨਹੀਂ, ਪਰ ਨਹੀਂ ਪਾਉਣੇ ਨਹੀਂ ਯਾਰ, ਭੁੱਖੇ ਰੱਖਣੇ ਆ। ਕੱਲ੍ਹ ਨੂੰ ਇਹਨਾਂ ਨੂੰ ਜੂਨਾਂ ਵਾਲੀ ਦਵਾਈ ਦਈਏ ਪਹਿਲਾਂ ਤਾਂ। ਜਿਹੜੇ ਮਾੜੇ ਮੋਟੇ ਢਿੱਲੇ ਮਿੱਸੇ ਹੋਈ ਜਾਂਦੇ ਨੇ ਨਾ, ਇਹਨਾਂ ਦੇ ਮਲੱਪ ਹੋਣਗੇ, ਤਾਂ ਕਰਕੇ ਖੋਲੀਏ ਕੁੰਡਾ। ਜੱਸੂ ਲੈ ਕੇ ਆ ਰਿਹਾ ਪਾਣੀ। ਤੇ ਟੈਂਪਰੇਚਰ ਤੁਹਾਨੂੰ ਦੱਸਦਾ ਬਾਈ ਅੱਜ ਦਾ ਅੱਜ ਦਾ ਟੈਂਪਰੇਚਰ ਘੱਟ ਤੋਂ ਘੱਟ ਪੰਜ ਪੰਜ ਡਿਗਰੀ ਦਾ। ਇੰਨੀ ਠੰਡ, ਇੰਨੀ ਠੰਡੀ ਹਵਾ ਬਾਈ, ਕਬੂਤਰ ਵੀ ਕੀ ਕਰਨ। ਤੇ ਆ ਵੀ ਬੰਦ ਕੀਤੇ ਨੇ ਅੱਜ ਇਹਨਾਂ ਦੇ। ਆਹ ਦੇਖੋ ਜਿਸੇ ਗਰਮ ਹੈ ਪਾਣੀ ਕੁਛ ਹੈ।
ਹਾਂਜੀ।
ਤੇ ਆਹ ਦੇਖੋ, ਆ ਵੀ ਗਲੀਆਂ ਇਹਨਾਂ ਦੀਆਂ ਬੰਦ ਕਰਤੀਆਂ ਬਿਲਕੁਲ। ਆਹ ਦੇਖੋ, ਐਨ ਅਖਬਾਰ ਲਾ ਕੇ ਚੰਗੀ ਤਰ੍ਹਾਂ ਬੰਦ। ਕੱਲ੍ਹ ਨੂੰ ਇਹਦਾ ਟਾਕੀ ਦਾ ਇਲਾਜ ਕਰਦੇ ਹਾਂ ਆਪਾਂ ਪਹਿਲਾਂ, ਠੀਕ ਹੈ। ਤੇ ਚਲੋ ਪਾ ਜੱਸੇ ਉਹ ਚ ਪਾਣੀ। ਇਹ ਦਾਣੇ ਬਈ ਖਤਮ ਹੋ ਗਏ, ਦਾਣੇ ਲੈ ਲੈ ਕੇ ਆ ਜੱਸੇ ਉਧਰੋਂ। ਤੇ ਇੱਧਰ ਛੋਲੇ ਛੱਡੇ ਤਾਂ ਨਹੀਂ ਤੇ ਇਹਨਾਂ ਨੇ ਹਨਾ ਥੋੜੇ ਜਿਹੇ। ਚੱਲ ਮੈਂ ਉਹ ਪਵਾ ਕੇ ਲਿਆਉਣਾ। ਚਲੋ ਬਾਈ ਮੈਂ ਉਹ ਪਾ ਕੇ, ਕਿਉਂਕਿ ਮਿਕਸ ਕਰਕੇ ਲੈ ਕੇ ਆਉਣਾ, ਠੀਕ ਹੈ। ਛੋਲੇ ਛੋਲੇ ਤੇ ਬਾਜਰਾ ਉਹ ਮਿਕਸ।
ਮੇਰੇ ਕੋਲੇ ਪੱਲੀ ਲਾ ਲਓ ਡੋਲੇ ਕੋਲੇ ਅੰਦਰ ਨੂੰ ਐ ਘੁਮਾ ਦੋ ਇਹਨੂੰ।
ਕਿਹਦੇ ਮੂਰੇ ਨਾ ਡੋਲੀ ਚੋਂ ਤਾਂ ਕਬੂਤਰ ਕੱਢਤੇ।
ਕਰਤਾ ਜੀ, ਬਸ ਠੀਕ ਆ।
ਹਾਂ, ਇੱਧਰ ਆਪਾਂ ਨੇ ਭਾਊ ਕੱਲ ਨੂੰ ਮੇਰਾ ਵੀਰ ਇੱਕ ਕੰਮ ਜ਼ਰੂਰ ਕਰਨਾ, ਬਾਕੀ ਸਾਰੇ ਕੰਮ ਚਾਹੇ ਰਹਿ ਜਾਣ। ਇਹਦੇ ਉੱਪਰ ਇੱਕ ਤਾਂ ਆਪਾਂ ਪਰਾਲੀ ਸਿੱਟਣੀ ਹੈ, ਦਸ ਕਪੂਲੀਆਂ ਸਾਬਤੀ ਉਹ, ਹਾਂ ਦਸ ਕਪੂਲੀਆਂ।
ਸਾਫ ਸਾਫ ਤੀ ਹੋ ਗਈ।
ਇਹਨੂੰ ਬੋਰੀ ਮੈਂ ਆਪੇ ਲਾ ਦੂੰਗਾ, ਠੀਕ ਹੈ।
ਠੀਕ ਹੈ ਜੀ, ਮੰਨੀ ਬਣੀ ਰੱਖ ਦਾਂਗੇ।
ਬਸ ਦਸ ਕਪੂਲੀਆਂ, ਹਾਂ ਬੰਨੀ ਬਣਾਈ, ਠੀਕ ਹੈ।
ਆ ਮੰਨੀ ਬਣਾਈ ਨਹੀਂ ਖੋਲ ਕੇ ਰੱਖ ਦਾਂਗੇ, ਪਰ ਮੰਨਣੀ ਪੈਣੀ ਆ ਉਹ।
ਨਾ ਨਾ ਬੰਨੀ ਬਣਾਈ ਰੱਖ ਦੇਣੀ ਆਪਾਂ। ਤੇ ਚਲੋ ਬਾਈ ਦਾਣੇ ਪਾਈਏ ਪਹਿਲਾਂ। ਬਸ ਬਸ ਬਾਲੀ ਨਾ ਭਰ ਜੱਸੇ। ਉਹ ਲੈ ਤੂੰ ਵੀ ਲਾਲਚ ਕਰ ਜਾਨਾ ਯਾਰ।
ਨਹੀਂ, ਉਹ ਟਿੱਟੀ ਹੋ ਗਈ ਹੈ।
ਉੱਪਰੋਂ ਉੱਪਰੋਂ ਚੱਕ ਲਾ ਹੁਣ। ਦਾਣੇ ਡੁੱਲ ਗਏ ਬਾਈ। ਲੈ ਪੈਂਦੇ ਹੀ ਨਹੀਂ ਤੇ
ਹੌਲੀ ਹੌਲੀ ਉਹ ਪੈਣਗੇ ਜੀ।
ਲੈ ਮੈਂ ਪਾ ਕੇ ਦਿਖਾਵਾਂ ਤੇਰਾ ਪਤਾ ਹੈ ਇਹ ਢਾਸਣਾ ਲਾਈ ਖੜਾ ਜਿਵੇਂ ਪਤਾ ਨਹੀਂ ਕਿਆ ਕਰਦਾ ਹੁੰਨਾ। ਗੰਦ ਮਚਾਤਾ ਯਾਰ ਤੇ ਤਾਂ। ਕੁੜੀ ਨੂੰ ਕਿਆ ਹੋ ਗਿਆ? ਬਸ ਥੋੜੀ ਜਿਹੀ ਪਾ ਲਾ ਯਾਰ, ਥੋੜੇ ਜਿਹੇ ਪਾ ਲਾ, ਉੱਪਰੋਂ ਉੱਪਰੋਂ ਪਾ ਲਾ ਥੋੜੇ ਜਿਹੇ ਬਸ, ਬਾਕੀ ਪਏ ਰਹਿਣ ਦੇ, ਛੱਡ ਬਸ ਬਸ ਬਹੁਤ ਨੇ, ਬੱਚਿਆਂ ਵਾਲੇ ਚੁੱਕ ਲੈਣਗੇ।
ਲਾਈਟ ਨਹੀਂ ਚੱਲਦੀ ਅੰਦਰ ਦੀ।
ਅੰਦਰਲੀ ਲਾਈਟ ਆਈ ਤੋਂ ਹਿੱਲ ਗਈ ਹੋਣੀ ਹੈ, ਹਿਲਾ ਦਿੰਨੇ ਆ, ਖੜ ਜਾ ਦੇਖਾਂ। ਹਾਂ ਬਾਹਰ ਨਿਕਲੀਆਂ ਹੋਈਆਂ ਤਾਰਾਂ, ਆਹ ਦੇਖੋ ਬਾਹਰ ਨਿਕਲ ਗਈਆਂ। ਇੱਕ ਮਿੰਟ
ਬੰਦ ਕਰੇ।
ਪਾਉ ਇਧਰੋਂ ਬੰਦ ਕਰੀ, ਖੜ ਜਾ ਬਾਈ, ਤਾਰਾਂ ਲਾਉਨੇ ਆ, ਹੱਥ ਵੀ ਸੁੰਨ ਹੋਏ ਪਏ ਨੇ। ਪਲੱਗ ਕੱਢ ਲਾ, ਕੱਢਤਾ, ਠੀਕ ਆ।
ਹਾਂ ਜੀ।
ਜਸੂ ਯਾਰ ਜਾਂ ਤੱਕ ਫੋਨ ਫੜ ਲਾ ਜਾਂ ਤਾਰਾਂ ਲਾ ਦੇ, ਲਾ ਦੇ ਹੁਣ ਪਲੱਗ ਲੈ ਫੜ ਲਿਆ ਮੈਂ ਲਾਵਾਂ ਨਹੀਂ ਉਈਓ ਮੋਕ ਮਰੀ ਜਾਂਦਾ ਯਾਰ।
ਨਹੀਂ। ਐਂ ਲੱਗ ਜਾ ਬਾਹਰ।
ਆਹੋ
ਇਹ ਤੀਲਾਂ ਠੋਕ ਦੇ।
ਤੀਲਾਂ ਸੁਬਾਹ ਠੋਕਾਂਗੇ ਹੁਣ ਯਾਰ, ਇਹ ਬੰਦੇ ਕਰ ਦਿਆ ਕਰਨ ਭਾਊ। ਆ ਤਾਂ ਆਪਾਂ ਨੇ ਆਹ ਬੱਲਬ ਤਾਂ ਉਈਓ ਵਾਧੂ ਦਾ ਚੱਲਦਾ ਹੈ ਨਾ।
ਅੱਛਾ ਜੀ, ਇਹਦੇ ਸੁੱਚ ਲਾ ਲਓ।
ਹਾਂ ਚੱਲ ਚਲਾ ਦੇ ਭਾਊ।
ਲਾ ਦੇ।
ਚਲਾ ਹੈਂ, ਬਸ ਠੀਕ ਆ, ਓਕੇ ਆ। ਖੜ ਜਾ, ਖਾਣ ਲੱਗੇ ਦੇਖੀ, ਖੋਲੀ ਖੋਲੀ ਲਾਗੇ ਖਾਣ, ਭੁੱਖੇ ਨੇ ਥੋੜੇ ਜਿਹੇ।
ਅੱਗੇ ਹਾਂ।
ਆਹ ਟਰੇ ਚ ਪਾ, ਸਾਫ਼ ਕਰਕੇ ਪਾ ਦੇ ਆਹ ਟਰੇ ਸਾਫ਼ ਜੀ।
ਤੈਨੂੰ ਵੀ।
ਉਹ ਹਾਂ, ਉਹਨੂੰ ਵੀ ਪਾਉਣਾ ਯਾਰ। ਆ ਇੱਥੇ ਬੈਠਣ ਲੱਗੇ ਡੱਬੇ ਉਹ ਨਹੀਂ। ਚਲੋ ਸੜੋ, ਤੁਸੀਂ ਵੀ ਖਾ ਲਓ। ਚੱਲ ਥੱਲੇ, ਰੱਜੇ ਬੈਠੇ ਨੇ ਤਾਂ ਉੱਪਰ। ਚਲੋ ਬਾਈ, ਲਾਗੇ ਚੁਗਣ ਦਾਣੇ ਤੇ ਇੱਕ ਟਰੇ ਉਹ ਭਰ ਦਿੰਨੇ ਆ। ਚਲੋ ਬਾਈ, ਆਪਣਾ ਕੰਮ ਹੋ ਗਿਆ ਖਤਮ ਤੇ ਹੁਣ ਆਪਾਂ ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮੇਰਾ ਵੀਰ ਇਲਾਜ ਦੱਸਿਓ ਵੀ ਠੰਡ ਤੋਂ ਇਲਾਜ ਕਿਆ ਹੈ ਹੁਣ ਇਹਨਾਂ ਦਾ, ਠੀਕ ਹੈ? ਕਿਉਂਕਿ ਉੱਪਰ ਤਾਂ ਹੁਣ ਚਲੋ ਕਰਦੇ ਆ ਕੱਲ੍ਹ ਨੂੰ ਪ੍ਰਬੰਧ ਤੇ ਮਿਲਦੇ ਆ ਚਲੋ ਅਗਲੇ ਵਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।